ਸੋ ਮੈਂ ਹਾਂ Sandeep Choudhary, ਮੈਂ ਸਵਾਗਤ ਕਰਦਾ News89 Punjab ਦੇ ਵਿੱਚ। ਸੋ ਕੱਲ੍ਹ ਹੀ ਜਿਹੜਾ ਹੈ ਸਾਬਕਾ ਵਿਧਾਇਕ ਸਰਦਾਰ hardyalsinghkamboj ਵੱਲੋਂ ਜਿੱਥੇ ਰਾਜਪੁਰਾ ਦੇ ਮਿਨੀ ਸੈਕਟਰੀਏਟ ਦੇ ਵਿੱਚ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਲਾਅ ਐਂਡ ਆਰਡਰ ਨੂੰ ਲੈ ਕੇ, ਤੇ ਸਥਿਤੀ ਕਾਫੀ ਵਿਗੜਦੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਸੁਸਤ ਨਜ਼ਰ ਆ ਰਿਹਾ, ਚੋਰ ਜਿਹੜੇ ਹੈ ਉਹ ਚੁਸਤ ਨਜ਼ਰ ਆ ਰਹੇ ਹੈ। ਸੋ ਜਿਵੇਂ ਹੀ ਸਵੇਰ ਹੁੰਦੀ ਹੈ ਜਾਂ ਜਿਵੇਂ ਹੀ ਰਾਤ ਹੁੰਦੀ ਹੈ ਤਾਂ ਲੋਕਾਂ ਨੂੰ ਇਹ ਡਰ ਸਤਾਉਣ ਲੱਗ ਜਾਂਦਾ ਹੈ ਕਿ ਸਾਡੀ ਦੁਕਾਨ ਤੇ ਕਿਤੇ ਕੋਈ ਚੋਰੀ ਨਾ ਹੋ ਜਾਵੇ। ਲੋਕ ਰਾਤ ਨੂੰ ਉੱਠ ਉੱਠ ਕੇ ਆਪਣੇ ਸੀਸੀਟੀਵੀ ਕੈਮਰੇ ਚੈੱਕ ਕਰਦੇ ਆ 2-2 ਵਜੇ ਵੀ ਕਿਤੇ ਕੋਈ ਦੁਕਾਨ ਦੇ ਅੰਦਰ ਕੋਈ ਚੋਰ ਤਾਂ ਨਹੀਂ ਵੜਿਆ ਹੋਇਆ। ਇਹੋ ਜਿਹਾ ਡਰ ਕਿਉਂ, ਜਦ ਅਸੀਂ ਸਰਕਾਰ ਨੂੰ ਟੈਕਸ ਅਦਾ ਕਰਦੇ ਹਾਂ? ਰਾਜਪੁਰੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਬੜਾ ਸਤਰਕ ਹੈ, ਉਸ ਤੋਂ ਬਾਅਦ ਵੀ ਜਿਹੜਾ ਹੈ ਲੋਕ ਚੈਨ ਦੀ ਨੀਂਦ ਨਾ ਸੌਣ ਤਾਂ ਫਿਰ ਬੜੀ ਇੱਕ ਦੁਖੀ ਗੱਲ ਹੈ ਕਿ ਸਾਡਾ ਸਮਾਜ ਇਸ ਟਾਈਮ ਬੜਾ ਪਰੇਸ਼ਾਨ ਨਜ਼ਰ ਆ ਰਿਹਾ। ਸੋ ਗੱਲ ਕਰੀਏ ਅੱਜ ਦੀ ਤਾਂ ਅੱਜ ਸਵੇਰੇ ਸਵੇਰੇ News89 Punjab ਨੂੰ ਇੱਕ ਖਬਰ ਆਉਂਦੀ ਹੈ ਕਿ ਦੁਕਾਨਦਾਰ ਨੇ ਆਪਣੀ ਦੁਕਾਨ ਖੋਲ੍ਹੀ ਹੈ, ਹਜੇ ਸਵੇਰੇ ਸਵੇਰੇ ਧੂਪ ਅਗਰਬੱਤੀ ਕੀਤੀ ਹੈ ਤੇ ਉਸ ਤੋਂ ਬਾਅਦ ਉਹ ਕਿਤੇ ਬਾਥਰੂਮ ਕਰਨ ਗਏ ਤੇ ਦੁਕਾਨ ਦੇ ਬਾਹਰ ਦੋ ਅਗਿਆਤ ਮੋਟਰਸਾਈਕਲ ਸਵਾਰ ਜਿਹੜੇ ਹੈ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਆ ਤੇ ਇਸ ਦੁਕਾਨ, ਜਿਹੜੀ ਦੁਕਾਨ ਦੇ ਪਿੱਛੇ ਖੜ੍ਹਿਆ ਮੈਂ, ਇਹ ਮੇਨ ਮਾਰਕੀਟ ਰਵਿੰਦਰਾ ਚੌਕ ਜਿਹਨੂੰ ਕਿਹਾ ਜਾਂਦਾ ਹੈ, ਉਸ ਮਾਰਕੀਟ ਦੇ ਵਿੱਚ ਇਹ ਦੁਕਾਨ ਬਣੀ ਹੋਈ ਹੈ। ਜੇ ਇਸ ਮਾਰਕੀਟ ਦੇ ਵਿੱਚ ਚੋਰ ਆ ਕੇ ਦਿਨ ਦਿਹਾੜੇ ਸਮਾਨ ਚੱਕ ਕੇ ਲੈ ਕੇ ਜਾਣਗੇ ਤਾਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੇ ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ। ਦੂਜੇ ਪਾਸੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਲਾਅ ਐਂਡ ਆਰਡਰ ਨੂੰ ਲੈ ਕੇ ਲਗਾਤਾਰ ਕਾਂਗਰਸ ਪਾਰਟੀ ਧਰਨੇ ਲਾ ਰਹੀ ਹੈ, ਉੱਥੇ ਹੀ ਸਾਬਕਾ ਵਿਧਾਇਕ ਸਰਦਾਰ hardyalsinghkamboj ਵੱਲੋਂ ਵੀ ਕੱਲ੍ਹ ਜਿਹੜਾ ਹੈ ਧਰਨੇ ਲਾਏ ਗਏ ਹੈ, ਲੇਕਿਨ ਉਹਦਾ ਕੀ ਅਸਰ ਹੋਇਆ ਤੇ ਹਜੇ 24 ਘੰਟੇ ਵੀ ਨਹੀਂ ਹੋਏ, ਸਵੇਰੇ ਜਿਹੜੀ ਹੈ ਇਹ ਵਾਰਦਾਤ ਹੋ ਜਾਂਦੀ ਹੈ। ਸੋ ਮੈਂ ਤੁਹਾਨੂੰ ਦੱਸ ਦਿੰਦਾ, ਲਗਾਤਾਰ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਨਾਲ ਫੁਟੇਜ ਦੇਖ ਪਾ ਰਹੇ ਹੋ ਕਿ ਦੋ ਨੌਜਵਾਨ ਉਰੇ ਆ ਕੇ ਰੁਕਦੇ ਹੈ, ਬੜੇ ਆਰਾਮ ਦੇ ਨਾਲ ਅੰਦਰੋਂ ਦੁਕਾਨ ਦੇ ਅੰਦਰੋਂ ਜਿਹੜਾ ਹੈ ਤੇਲ ਦੀਆਂ ਕੈਨੀਆਂ ਚੱਕਦੇ ਹੈ ਤੇ ਉਹ ਫਰਾਰ ਹੋ ਜਾਂਦੇ ਆ ਤੇ ਨਾਲ ਵਾਲੀ ਦੁਕਾਨ ਵਾਲੇ ਉਹਨਾਂ ਦੇ ਪਿੱਛੇ ਭੱਜਦੇ ਹੋਏ ਨਜ਼ਰ ਵੀ ਆ ਰਹੇ ਹੈ ਤੇ ਬੜਾ ਡਰ ਦਾ ਮਾਹੌਲ ਹੈ। ਐਸਐਚਓ ਸਾਹਿਬ ਨੂੰ ਪੁੱਛਣਾ ਚਾਹਾਂਗੇ ਕਿ ਇਹੋ ਜਿਹਾ ਡਰ ਦਾ ਮਾਹੌਲ ਤੁਹਾਡੇ ਪੁਲਿਸ ਪ੍ਰਸ਼ਾਸਨ ਦੇ ਹੋਣ ਤੋਂ ਬਾਅਦ ਲੋਕਾਂ ਨੂੰ ਹੋਏਗਾ ਤਾਂ ਲੋਕ ਕੀ ਕਰਨਗੇ? ਸੋ ਤੁਸੀਂ ਦੇਖ ਸਕਦੇ ਹੋ ਮੈਂ ਦੁਕਾਨ ਦੇ ਅੰਦਰ ਖੜ੍ਹਿਆ, ਇੱਥੋਂ ਜਿਹੜਾ ਹੈ ਉਹ ਚੋਰ ਜਿਹੜੇ ਹੈ ਉਹ ਕੈਨੀਆਂ ਚੱਕ ਕੇ ਜਿਹੜੇ ਉਰ ਤੋਂ ਫਰਾਰ ਹੋਏ ਆ ਤੇ ਇਹ ਤੁਸੀਂ ਦੇਖ ਸਕਦੇ ਹੋ ਸਾਹਮਣੇ ਭਾਈ ਸਾਹਿਬ ਖੜ੍ਹੇ ਆ, ਇਹ ਇਹਨਾਂ ਦੀ ਦੁਕਾਨ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਲੋਕ ਤੁਸੀਂ ਦੇਖੋ ਦੁਕਾਨਦਾਰ ਸਾਰੇ ਉਰੇ ਇਸ ਟਾਈਮ ਇਹ ਇਕੱਠੇ ਹੋਏ ਹੋਏ ਆ ਕਿ ਜੇ ਦਿਨ ਦੇ ਟਾਈਮ ਅਸੀਂ ਸੇਫ ਨਹੀਂ ਆ ਤਾਂ ਰਾਤ ਨੂੰ ਸਾਡੀਆਂ ਦੁਕਾਨਾਂ ਕਿਸ ਤਰ੍ਹਾਂ ਸੇਫ ਹੋਣਗੀਆਂ। ਸੋ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਕੀ ਨਾਂ ਹੈ ਜੀ ਤੁਹਾਡੀ ਦੁਕਾਨ ਦਾ?
ਮੇਰਾ ਨਾਮ ਰਾਮਚੰਦ ਗਿਆਨਚੰਦ ਦੁਕਾਨ ਆ ਜੀ।
ਅੱਛਾ ਜੀ, ਤੇ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗਿਆਨਚੰਦ ਜੀ।
ਗਿਆਨਚੰਦ ਜੀ, ਕੀ ਗੱਲ ਹੋਈ ਹੈ ਸਾਰੀ?
ਮੈਂ ਜੀ ਇੱਥੇ ਦੁਕਾਨ ਤੋਂ ਸੀ, ਮੈਂ ਬਾਥਰੂਮ ਤੋਂ ਗਿਆ, ਬਾਥਰੂਮ ਤੋਂ ਮੈਂ ਹੋ ਕੇ ਆਇਆ ਤਾਂ ਦੇਖਿਆ ਤਾਂ ਮੇਰੇ ਤੇਲ ਦੇ ਕੇਨੇ ਨਹੀਂ ਪਿਆ।
ਤੇ ਤੁਸੀਂ ਕਿੰਨੇ ਵਜੇ ਦੁਕਾਨ ਖੋਲੀ ਅੱਜ?
ਦੁਕਾਨ ਮੈਂ 8:15 ਵਜੇ ਖੋਲ੍ਹਦਾ ਦੁਕਾਨ।
ਤੇ ਉਸ ਤੋਂ ਬਾਅਦ ਤੁਸੀਂ ਸਫਾਈ ਵਗੈਰਾ ਕਰਕੇ?
ਸਫਾਈ ਸੀ, ਧੂਪ ਬੱਤੀ ਕਰਕੇ ਮੈਂ ਬਾਥਰੂਮ ਤੋਂ ਗਿਆ।
ਹਾਂਜੀ ਹਾਂਜੀ।
ਉਹਦੇ ਬਾਅਦ ਆਇਆ ਮੇਰੇ ਤੇਲ ਦੇ ਕੇਨੇ ਦੋ ਵੱਡੀਆਂ ਕੇਨੀਆਂ ਸੀ, ਤਿੰਨ ਬੋਤਲਾਂ ਸੀ ਤੇ ਇੱਕ ਦੋ ਬੋਤਲਾਂ ਛੋਟੀਆਂ ਵੀ ਸੀ, ਸਾਰੇ ਉਹ ਜੱਫੀ ਭਰ ਕੇ ਚੱਕ ਕੇ ਲੈ ਗਏ।
ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਸ ਵਾਰਦਾਤ ਨੂੰ ਵੀ ਜੇ ਦਿਨ ਦਿਹਾੜੇ ਇਹੋ ਜਿਹਾ ਕੰਮ ਹੋ ਰਿਹਾ ਤਾਂ ਰਾਤ ਨੂੰ ਕਿੱਥੇ ਸੇਫ ਆਪਾਂ?
ਅਸੀਂ ਸੇਫ ਤਾਂ ਹੈ ਹੀ ਨਹੀਂ, ਦਿਨ ਦਿਹਾੜੇ ਇਹ ਹੋ ਜਾਂਦਾ ਹੈ, ਨਾਲ ਨਾਲ ਬੰਦੇ ਪਿੱਛੇ ਦੌੜੇ ਹੈ।
ਹਾਂਜੀ ਹਾਂਜੀ।
ਉਹਨਾਂ ਨੂੰ ਪਤਾ ਨਹੀਂ ਕਿਸ ਗਲੀ ਨਿਕਲ ਗਏ।
ਤੇ ਤੁਸੀਂ ਦੇਖ ਰਹੇ ਹੋ ਕਿ ਮੈਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਪਾ ਰਿਹਾ ਕਿ ਉਹਨਾਂ ਨੇ ਕੋਈ ਮੂੰਹ ਨਹੀਂ ਢੱਕੇ ਹੋਏ, ਸਰੇਆਮ ਉਹ ਮੋਟਰਸਾਈਕਲ ਤੇ ਆਉਂਦੇ ਆ ਤੇ ਸਰੇਆਮ।
ਉੱਥੇ ਮੋਟਰਸਾਈਕਲ ਖੜਾ ਹੈ, ਇੱਕ ਬੰਦਾ ਮੋਟਰਸਾਈਕਲ ਸਟਾਰਟ ਕੇ ਜਾ ਕੇ ਦੂਜਾ ਬੰਦਾ ਉਹ ਜੱਫੀ ਭਰ ਕੇ ਚੱਕ ਕੇ ਲੈ ਗਿਆ।
ਤੇ ਤੁਹਾਨੂੰ ਕੀ ਲੱਗਦਾ, ਜੇ ਤੁਸੀਂ ਦੁਕਾਨ ਤੇ ਹੁੰਦੇ ਤਾਂ ਕੋਈ ਵੱਡੀ ਵਾਰਦਾਤ ਵੀ ਕਰ ਸਕਦੇ ਸੀ ਤੁਹਾਡੇ ਨਾਲ?
ਉਹ ਹੋ ਸਕਦੀ ਸੀ, ਕਰ ਸਕਦੇ।
ਸੋ ਵੇਦ ਲੂਥਰਾ ਜੀ ਖੜੇ ਹੈ। ਵੇਦ ਲੂਥਰਾ ਜੀ, ਤੁਸੀਂ ਦੱਸੋ ਵੀ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਹੈ ਇਸ ਬਾਰੇ ਦੇ ਵਿੱਚ, ਇਹ ਜਿਹੜੀ ਘਟਨਾ ਹੋਈ ਹੈ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਦਿਨ ਦਿਹਾੜੇ ਤੁਹਾਡੇ ਸਾਹਮਣੇ ਹੀ ਹੈ ਸਭ ਕੁਝ, ਸੀਸੀਟੀਵੀ 'ਚ ਆ ਗਿਆ ਸਭ ਕੁਝ। ਦੋ 5 ਲੀਟਰ ਦੀਆਂ, ਦੋ 2 ਲੀਟਰ ਦੀਆਂ ਤੇ ਛੋਟੀਆਂ ਬੋਤਲਾਂ ਪਤਾ ਨਹੀਂ ਕਿੰਨੀਆਂ ਚੁੱਕ ਕੇ ਹੁਣ ਜਫਾ ਇਸ ਤਰ੍ਹਾਂ ਪਾਇਆ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਵੈਸੇ?
ਹੋ ਗਿਆ ਦੋ ਹੋ ਗਿਆ, 2500 ਦਾ ਨੁਕਸਾਨ ਹੋ ਗਿਆ।
ਹਾਂਜੀ, ਕੀ ਕਹਿਣਾ ਚਾਹੋਗੇ ਜੀ, ਸਰੇਆਮ ਇੰਨਾ ਮੇਨ ਚੌਂਕ ਹੈ ਇਹ?
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ ਜੀ।
ਹਾਂਜੀ ਹਾਂਜੀ
ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਇਸ ਤੋਂ ਸਿਵਾ ਕੁਝ ਵੀ ਨਹੀਂ ਹੈ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਕਹਾਂਗੇ, ਇਹ ਕਹਾਂਗੇ ਜੀ ਵੀ ਅਸੀਂ ਥੋੜਾ ਧਿਆਨ ਦਿਓ, ਆਮ ਦੁਕਾਨਦਾਰ ਸੇਫ ਹੋਵੇ, ਆਮ ਪਬਲਿਕ ਥੋੜੀ ਸੇਫ ਹੋਵੇ ਬਸ।
ਠੀਕ ਹੈ ਜੀ। ਸੋ ਆਪਾਂ ਉਹਨਾਂ ਸ਼ਖਸ ਨਾਲ ਗੱਲ ਕਰਦੇ ਹਾਂ ਜਿਹੜੇ ਕਿ ਉਸ ਟਾਈਮ ਮੌਕੇ ਤੇ ਉਰੇ ਮੌਜੂਦ ਸੀ ਤੇ ਪਿੱਛੇ ਉਹਦੇ ਚੋਰਾਂ ਦੇ ਭੱਜੇ ਆ। ਇਹ ਕੀ ਨਾਂ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਸਚਿਨ ਹੈ, ਮੇਰੀ ਨਾਲ ਦੁਕਾਨ ਹੈਗੀ ਹੈ ਕੱਪੜਿਆਂ ਦੀ, ਬੱਚਿਆਂ ਦੀ।
ਹਾਂਜੀ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਕਦਮ ਇਹ ਚੋਰ ਭੱਜ ਰਹੇ ਆ, ਚੋਰ ਆਏ ਆ?
ਸਰ, ਇੱਥੋਂ ਇੱਕਦਮ ਮੋਟਰਸਾਈਕਲ ਖੜੀ ਕੀਤੀ ਉਹਨਾਂ ਨੇ, ਆਏ, ਕੋਲੀ ਭਰ ਕੇ ਬੈਠਣ ਲੱਗੇ, ਮੈਂ ਪਿੱਛੋਂ ਭੱਜਿਆ। ਜਦੋਂ ਭੱਜੇ ਮੈਂ ਚੀਖਾਂ ਵੀ ਮਾਰੀਆਂ, ਅੱਗੇ ਤੋਂ ਉਹ ਨਿਕਲ ਗਏ ਬਾਈਕ ਪੂਰੀ ਤੇਜ਼ ਕਰਕੇ।
ਹਾਂਜੀ ਹਾਂਜੀ ਕਿਸ ਤਰ੍ਹਾਂ ਦੇ ਨੌਜਵਾਨ ਸੀ, ਕੁਝ ਉਹਨਾਂ ਦਾ ਹੁਲੀਆ?
ਯੰਗ ਸੀਗੇ, ਇੱਕ ਨੇ ਪਟਕਾ ਬੰਨਿਆ ਸੀਗਾ, ਇੱਕ ਮੋਨਾ ਸੀਗਾ।
ਮੂੰਹ ਤੇ ਕੁਝ ਬੰਨਿਆ ਸੀ ਉਹਨਾਂ ਨੇ?
ਮੂੰਹ 'ਚ ਕੋਈ ਕੱਪੜਾ ਨਹੀਂ ਸੀਗਾ, ਕੁਛ ਨਹੀਂ ਹੈ, ਸਰੇਆਮ ਲੁੱਟ ਖੋਹ ਹੋ ਰਹੀ ਹੈ।
ਤੇ ਮੋਟਰਸਾਈਕਲ ਦੇ ਨੰਬਰ ਕੁਝ?
ਪਿੱਛੋਂ ਨੰਬਰ ਪਲੇਟ ਹੀ ਨਹੀਂ ਹੈਗੀ ਹੈ, ਬਿਲਕੁਲ ਖਤਮ ਹੈ।
ਅੱਛਾ, ਸੋ
ਸਪਲੈਂਡਰ ਮੋਟਰਸਾਈਕਲ ਸੀਗੀ, ਪਿੱਛੋਂ ਨੰਬਰ ਪਲੇਟ ਬਿਲਕੁਲ ਉਡਾਈ ਵੀ ਹੈ।
ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਇਹੋ ਜਿਹੀ ਘਟਨਾ?
ਸਰ, ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਇਹ ਮੇਨ ਰੋਡ ਹੈ ਰਾਜਪੁਰੇ ਦਾ। ਅਗਰ ਇੱਥੇ ਹੀ ਇਹੀ ਵਾਰਦਾਤ ਹੋ ਰਹੀ ਹੈ ਤਾਂ ਆਮ ਗਲੀਆਂ ਦੇ ਵਿੱਚ ਕੀ ਹਾਲ ਹੋਏਗਾ? ਅਸੀਂ ਕਹਾਂਗੇ ਪੁਲਿਸ ਪ੍ਰਸ਼ਾਸਨ ਥੋੜੀ ਜਿਹੀ ਸਖਤ ਹੋਵੇ ਤੇ ਇਹਨਾਂ ਨੂੰ ਨਕੇਲ ਕੱਸੇ, ਇਹਨਾਂ ਦੇ ਜਿਹੜੇ ਚੋਰੀਆਂ ਹੋ ਰਹੀਆਂ ਨਾ ਇਹ ਵਾਲੀਆਂ।
ਸੋ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ ਕਿ ਕਿੰਨਾ ਡਰ ਦਾ ਮਾਹੌਲ ਬਣਿਆ ਹੋਇਆ ਇਸ ਟਾਈਮ ਮਾਰਕੀਟ ਦੇ ਵਿੱਚ। ਹਜੇ ਸਵੇਰ ਹੀ ਹੋਈ ਹੈ, ਹਜੇ ਤੱਕ ਗਾਹਕ ਆਣੇ ਵੀ ਸ਼ੁਰੂ ਨਹੀਂ ਹੋਏ ਤੇ ਚੋਰ ਜਿਹੜੇ ਆ ਪਹਿਲਾਂ ਆਣੇ ਸ਼ੁਰੂ ਹੋ ਗਏ ਆ। ਸਰੇਆਮ ਦੁਕਾਨਾਂ ਦੇ ਵਿੱਚ ਲੁੱਟ ਖੋਹ ਕਰਦੇ ਫਿਰਦੇ ਆ। ਤੇ ਕੀ ਕਰ ਰਹੀ ਹੈ ਰਾਜਪੁਰਾ ਦੀ ਪੀਸੀਆਰ ਤੇ ਕੀ ਕਰ ਰਹੇ ਹੈ ਰਾਜਪੁਰਾ ਦੇ ਐਸਐਚਓ ਸਾਹਿਬ ਕਿ ਲਾਅ ਐਂਡ ਆਰਡਰ ਜਿਹੜਾ ਹੈ, ਲਗਾਤਾਰ ਸਥਿਤੀ ਜਿਹੜੀ ਹੈ ਵਿਗੜਦੀ ਜਾ ਰਹੀ ਹੈ ਸ਼ਹਿਰ ਦੀ ਤੇ ਲਗਾਤਾਰ ਚੋਰ ਜਿਹੜੇ ਹੈ ਬਿਨਾਂ ਮੋਟਰਸਾਈਕਲ, ਬਿਨਾਂ ਨੰਬਰ ਦੇ ਮੋਟਰਸਾਈਕਲ ਲੈ ਕੇ ਤੁਰੀ ਫਿਰਦੇ ਆ। ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ ਕਿ ਇਸ ਮੋਟਰਸਾਈਕਲ ਦੇ ਉੱਤੇ ਨੰਬਰ ਨਹੀਂ ਹੈ। ਜੇ ਕੋਈ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਫੜ ਲੈਂਦਾ ਤਾਂ ਵੱਡੇ ਲੀਡਰ ਜਿਹੜੇ ਆ ਇਹਨਾਂ ਨੂੰ ਸਿਫਾਰਿਸ਼ ਪਾ ਕੇ ਛੁਡਵਾ ਦਿੰਦੇ ਆ, ਜੋ ਸਾਡੇ ਸੂਤਰ ਦੱਸਦੇ ਆ, ਜੋ ਪੁਲਿਸ ਦੇ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲਦੀ ਹੈ ਕਿ ਜਦ ਅਸੀਂ ਇਹਨਾਂ ਨੂੰ ਫੜਦੇ ਆ ਤਾਂ ਨਾਲ ਦੀ ਨਾਲ ਵੱਡੇ ਲੀਡਰਾਂ ਦੇ ਫੋਨ ਜਿਹੜੇ ਆ ਜਾਂਦੇ, ਇਹਨਾਂ ਨੂੰ ਛੁਡਵਾ ਦਿੰਦੇ ਆ। ਤਾਂ ਕੀ ਕਿਹਾ ਜਾ ਸਕਦਾ ਹੈ ਕਿ ਵੱਡੇ ਲੀਡਰਾਂ ਦੀ ਇਨ ਚੋਰਾਂ ਨੂੰ ਸ਼ਹਿ ਜਾਂ ਫਿਰ ਇਹ ਵਾਰਦਾਤਾਂ ਇਸ ਤਰ੍ਹਾਂ ਹੀ ਲਗਾਤਾਰ ਜਾਰੀ ਰਹਿਣਗੀਆਂ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਲਗਾਤਾਰ ਸੂਤਾ ਰਹੇਗਾ ਤੇ ਲੋਕਾਂ ਦਾ ਕੀ ਬਣੇਗਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।